हाँ जी सर जी। कराओ, ਸਰਬਸੰਮਤੀ ਕਰਾਓ।
एक को शेड को तो कर दो जरा।
कर दिया ਜੀ, ਨੋਟ ਕਰਾ ਦੀ। ਅਸੀਂ ਇੱਥੇ ਨਾ ਸ਼ਮਸ਼ਾਨ ਘਾਟ ਵਿੱਚ ਖੜੇ ਹਾਂ, ਕੱਲਰ ਖੇੜਾ। ਲਗਭਗ 2000 ਬੂਟੇ ਆ, ਦਿਖਾਓ ਜਰਾ। ਲਗਭਗ 2000 ਪੌਦੇ।
ਹੈਲੋ, ਹਾਂਜੀ।
ਇੱਥੇ ਜਿਹੜੀ ਸਕੀਮ ਚੱਲ ਰਹੀ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ, ਪੰਜਾਬ ਨੂੰ ਹਰਾ ਭਰਾ ਬਣਾਉਣ ਦੀ ਜਿਹੜੀ ਸੋਚ ਹੈ, ਉਹਦੇ ਤਹਿਤ ਲਗਭਗ 2000 ਬੂਟੇ ਲਾਏ ਹੈ। ਤੇ ਇਹਨਾਂ ਦੀ ਸਾਖ ਸੰਭਾਲ ਸਾਰੀ ਆ ਸਾਡੀ ਟੀਮ ਹੈ, ਜਿੰਨੀ ਵੀ ਇੱਥੋਂ ਦੀ ਟੀਮ ਹੈ, ਪੰਡਿਤ ਜੀ ਹੈ, ਸ਼ੰਕਰ ਜੀ ਹੈ, ਰਾਮ ਲਾਲ ਜੀ ਹੈ, ਇਹ ਸਾਰੇ ਮਿਲ ਕੇ, ਦੂਸਰੇ ਵੀ ਆਪਣੇ ਭਾਈ ਸਾਹਿਬ ਹੈ, क्या नाम बताया, ਮਹਿੰਦਰ ਜੀ ਹੈ,
ਮਦਨ ਲਾਲ ਜੀ।
मदन लाल जी, सर, फौजी साहब, सारे मिलके इसकी देखभाल करते हैं ताकि ये पौधे बड़े होएंगे और पंजाब को हरा भरा बनाएंगे।
ਫੌਜੀ ਸਾਹਿਬ।
इससे ऑक्सीजन में सबको फायदा होता है पौधों से, और जो पर्यावरण का नुकसान हो रहा है उसके बचाव के लिए ये प्रयास चल रहा है सरकार का, और बड़ा अच्छा प्रयास है। हर गांव में, हर गांव में कहीं 2000, कहीं 3000, कहीं 8000 तक पौधे हम लगवा रहे हैं अलग अलग जगह पे। सबका धन्यवाद।
ਆਮ ਪਾਰਟੀ ਜਿੰਦਾਬਾਦ! ਆਮ ਪਾਰਟੀ।
ਵੀਡੀਓ ਇੱਧਰ ਦਿਖਾ ਦਿਓ ਮਹਿੰਦਰ ਜੀ ਨੂੰ।
ਇਹ ਹੈ ਪਿੰਡ ਦਾ ਵਿਕਾਸ। ਜਿਹੜੇ ਲੀਡਰ ਆਂਦੇ ਆ ਪਿੰਡ ਵਿੱਚ, ਵੱਡੇ ਵੱਡੇ ਭਾਸ਼ਣ ਦਿੰਦੇ ਆ ਸਟੇਜਾਂ 'ਚ ਚੜ੍ਹ ਕੇ, ਇਹ ਹੁੰਦਾ ਹੁਣ ਕੰਮ, ਇਹ ਹੈ ਵਿਕਾਸ। ਤੇ ਵਾਟਰ ਵਰਕਸ ਦਾ ਤੇ ਸੜਕਾਂ ਦਾ ਕੰਮ ਤੇ ਸ਼ਮਸ਼ਾਨ ਘਾਟ ਵਿੱਚ ਇੱਕ ਸ਼ੈੱਡ ਵੀ ਬਣਾਇਆ ਜਾਏਗਾ।
10 ਲੱਖ ਰੁਪਏ।
ਇਹ ਹੈਗਾ ਵਿਕਾਸ। ਲੀਡਰਾਂ ਨੂੰ ਕਹਿਣਾ ਚਾਹੁੰਦੇ ਆ, ਇਹ ਵਿਕਾਸ ਹੁੰਦਾ ਹੈ। ਪਿੰਡ ਵਿੱਚ ਆ ਕੇ ਕਰਕੇ ਵਿਖਾਵੇ ਇਸ ਤਰ੍ਹਾਂ ਕੰਮ।
ਚਲੋ, ਕਰਾਂਗੇ।
ਨਹੀਂ, ਸਹੀ ਗੱਲ ਹੈ ਜੀ, ਆਪਾਂ।